ਆਮ ਆਦਮੀ ਪਾਰਟੀ ਦੇ ਵਿੱਚ ਬਗਾਵਤ ਦਾ ਝੰਡਾ ਚੁੱਕਿਆ ਗਿਆ ਅਤੇ ਬਗਾਵਤ ਦਾ ਝੰਡਾ ਕਿਸੇ ਹੋਰ ਨੇ ਨਹੀਂ, ਸਗੋਂ ਖੁਦ ਮੁੱਖ ਮੰਤਰੀ ਭਗਵੰਤ ਮਾਨ ਨੇ ਚੁੱਕਿਆ ਹੈ। ਆਖਿਰਕਾਰ ਇਹ ਖਬਰਾਂ ਕਿੱਥੋਂ ਆ ਰਹੀਆਂ ਨੇ? ਆਖਿਰਕਾਰ ਮੁੱਖ ਮੰਤਰੀ ਨੂੰ ਝੰਡਾ ਜਿਹੜਾ ਬਗਾਵਤ ਦਾ ਕਿਉਂ ਚੁੱਕਣਾ ਪੈ ਗਿਆ, ਉਹ ਵੀ ਲੋਕ ਸਭਾ ਚੋਣਾਂ ਤੋਂ ਐਨ ਪਹਿਲਾਂ, ਜਦੋਂ ਪਾਰਟੀ ਆਪਣੇ ਉਮੀਦਵਾਰ ਐਲਾਨ ਚੁੱਕੀ ਹੋਵੇ ਅਤੇ ਪ੍ਰਚਾਰ ਜਿਹੜਾ ਉਹ ਆਰੰਭ ਦਿੱਤਾ ਗਿਆ ਹੋਵੇ? ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਮੁੱਖ ਮੰਤਰੀ ਭਗਵੰਤ ਮਾਨ ਨੇ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਨੂੰ ਸਾਫ਼ ਸੰਕੇਤ ਦੇ ਦਿੱਤਾ ਹੈ, ਚਾਹੇ ਇਸ ਨੂੰ ਬਗਾਵਤ ਮੰਨ ਲਿਆ ਜਾਵੇ, ਚਾਹੇ ਇਸ ਨੂੰ ਅੱਖਾਂ ਵਿਖਾਉਣੀਆਂ ਮੰਨ ਲਈਆਂ ਜਾਣ। ਇਹ ਹੁਣ ਸਾਫ਼ ਕਰ ਦਿੱਤਾ ਹੈ ਕਿ ਜੇਕਰ ਲੋਕ ਸਭਾ ਦੇ ਉਮੀਦਵਾਰ ਚੁਣਨੇ ਨੇ ਤਾਂ ਉਹ ਮੈਂ ਚੁਣਾਂਗਾ ਜਾਂ ਫਿਰ ਪੰਜਾਬ ਵਾਲੀ ਟੀਮ ਚੁਣੇਗੀ। ਆਖਿਰਕਾਰ ਇਹ ਸਵਾਲ ਕਿਉਂ ਪੈਦਾ ਹੋਇਆ? ਆਖਿਰਕਾਰ ਮੁੱਖ ਮੰਤਰੀ ਭਗਵੰਤ ਮਾਨ ਨੂੰ ਇਹ ਅੱਖਾਂ ਕਿਉਂ ਵਿਖਾਉਣੀਆਂ ਪਈਆਂ? ਇਹਦੇ ਪਿੱਛੇ ਇੱਕ ਵੱਡਾ ਕਾਰਨ ਹੈ। ਤੁਹਾਨੂੰ ਯਾਦ ਹੋਵੇਗਾ, ਜਦੋਂ ਪੰਜਾਬ ਦੇ ਵਿੱਚ ਸਰਕਾਰ ਬਣੀ ਤਾਂ ਸਰਕਾਰ ਬਣਨ ਤੋਂ ਬਾਅਦ ਹੀ ਛੇਤੀ ਪੰਜਾਬ ਦੀਆਂ 7 ਰਾਜ ਸਭਾ ਦੀਆਂ ਜਿਹੜੀਆਂ ਸੀਟਾਂ ਨੇ ਉਹ ਖਾਲੀ ਹੋ ਗਈਆਂ ਅਤੇ ਇਸ ਤੋਂ ਬਾਅਦ ਨਵੇਂ ਰਾਜ ਸਭਾ ਮੈਂਬਰ ਚੁਣੇ ਜਾਣੇ ਸਨ। ਆਮ ਆਦਮੀ ਪਾਰਟੀ ਨੇ ਪੈਰਾਸ਼ੂਟਡ ਰਾਜ ਸਭਾ ਦੇ ਐਮਪੀ ਬਣਾ ਦਿੱਤੇ, ਜਿਸ ਦੇ ਵਿੱਚ ਕਈ ਨਾਂ ਅਜਿਹੇ ਨੇ ਜਿਹੜੇ ਨਾਂ ਅੱਜ ਆਮ ਆਦਮੀ ਪਾਰਟੀ ਦੇ ਲਈ ਸਿਰਦਰਦੀ ਬਣ ਗਏ ਨੇ। ਆਮ ਆਦਮੀ ਪਾਰਟੀ ਲਈ ਉਹਨਾਂ ਦਾ ਉਹ ਹਾਲ ਹੈ ਕਿ ਨਾ ਤਾਂ ਉਹ ਕਹਿ ਸਕਦੇ ਕਿ ਹੋਮੋਪੈਥੀ ਬਣ ਚੁੱਕੇ ਨੇ ਉਹਨਾਂ ਦੇ ਲਈ, ਨਾ ਉਹਨਾਂ ਦਾ ਹੁਣ ਕੋਈ ਨੁਕਸਾਨ ਹੋ ਰਿਹਾ, ਨਾ ਕੋਈ ਫਾਇਦਾ ਹੋ ਰਿਹਾ। ਫਾਇਦਾ ਤਾਂ ਕੀ ਹੋਣਾ ਸੀ, ਨੁਕਸਾਨ ਹੀ ਕਹਿ ਸਕਦੇ ਹਾਂ ਕਿ ਨੁਕਸਾਨ ਹੋ ਰਿਹਾ ਹੈ। ਆਖਿਰਕਾਰ ਆਮ ਆਦਮੀ ਪਾਰਟੀ ਨੇ ਜਿਹੜੀਆਂ ਹੱਥਾਂ ਨਾਲ ਗੰਢਾਂ ਦਿੱਤੀਆਂ ਸੀ, ਅੱਜ ਉਸ ਨੂੰ ਮੂੰਹ ਦੇ ਨਾਲ ਖੋਲ੍ਹਣੀਆਂ ਪੈ ਰਹੀਆਂ ਨੇ। ਤਾਂ ਸਥਿਤੀ ਇਹ ਹੈ, ਰਾਜ ਸਭਾ ਦੇ ਵਿੱਚ 7 ਰਾਜ ਸਭਾ ਮੈਂਬਰ ਪੰਜਾਬ ਤੋਂ ਜਾਂਦੇ ਨੇ। ਪੂਰੀ ਦੀ ਪੂਰੀ ਟੀਮ ਉਸ ਵੇਲੇ ਕਾਂਗਰਸ ਦੀ ਨਲਾਇਕੀ ਦੇ ਕਾਰਨ ਜਿਹੜਾ ਉਹ ਆਮ ਆਦਮੀ ਪਾਰਟੀ ਦੀ ਗਈ, 7 ਰਾਜ ਸਭਾ ਮੈਂਬਰ ਗਏ, ਜਿਸ ਦੇ ਵਿੱਚ ਵੱਡੇ ਨਾਂ ਸ਼ਾਮਲ ਨੇ। ਪਹਿਲਾ ਨਾਂ ਰਾਘਵ ਚੱਢਾ ਦਾ, ਫਿਰ ਸੰਦੀਪ ਪਾਠਕ ਦਾ। ਇਹਨਾਂ ਦੋਵਾਂ ਨੂੰ ਮੈਂ ਕੁਝ ਮਿੰਟ ਲਈ ਸਾਈਡ ਤੇ ਰੱਖ ਦਿੰਦਾ। ਫਿਰ ਨਾਂ ਆਉਂਦਾ ਆ ਹਰਭਜਨ ਸਿੰਘ ਦਾ, ਸੰਤ ਬਲਬੀਰ ਸਿੰਘ ਸੀਚੇਵਾਲ ਦਾ, ਵਿਕਰਮ ਸਾਹਨੀ ਦਾ, ਸੰਜੀਵ ਅਰੋੜਾ ਦਾ ਅਤੇ ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ ਵਾਲੇ ਮਾਲਕ ਨੇ ਜਿਹੜੇ ਉਹਨਾਂ ਦਾ। ਇਹ ਉਹ ਲੋਕ ਨੇ ਜਿਹੜੇ ਅੱਜ ਆਮ ਆਦਮੀ ਪਾਰਟੀ ਦੇ ਲਈ 5 ਲੋਕ ਜਿਹੜੇ ਨੇ ਉਹ ਸਿਰਦਰਦੀ ਬਣ ਗਏ। ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਹੋਈ, ਗ੍ਰਿਫਤਾਰੀ ਤੇ ਕੋਈ ਵੀ ਇਹਨਾਂ ਦੇ ਵਿੱਚੋਂ ਇੱਕ ਜਣਾ ਨਹੀਂ ਬੋਲਿਆ। ਜਿਸ ਪਾਰਟੀ ਨੇ ਤੁਹਾਨੂੰ ਇੰਨਾ ਮਾਣ ਸਨਮਾਨ ਦਿੱਤਾ ਹੋਵੇ, ਜਿਸ ਪਾਰਟੀ ਤੁਹਾਨੂੰ ਰਾਜ ਸਭਾ ਦੀਆਂ ਪੌੜੀਆਂ ਚੜ੍ਹਾਇਆ ਹੋਵੇ, ਉਸ ਪਾਰਟੀ ਦਾ ਮੁਖੀ ਗ੍ਰਿਫਤਾਰ ਕਰ ਲਿਆ ਜਾਵੇ। ਸਾਰੀ ਪਾਰਟੀ ਇਹ ਰੌਲਾ ਪਾ ਰਹੀ ਹੈ ਕਿ ਗ੍ਰਿਫਤਾਰੀ ਜਿਹੜੀ ਹੈ ਉਹ ਸਿਆਸੀ ਬਦਲਾਖੋਰੀ ਹੈ, ਸਿਆਸੀ ਕਾਰਨਾਂ ਕਰਕੇ ਹੋਈ ਹੈ, ਤੇ ਤੁਸੀਂ ਮੂੰਹ 'ਚ ਘੁੰਗਣੀਆਂ ਪਾ ਕੇ ਘਰਾਂ 'ਚ ਵੜ ਜਾਓ। ਇਹ ਕਿਸੇ ਨੂੰ ਵੀ ਨਹੀਂ ਹਜ਼ਮ ਆ ਰਿਹਾ ਤੇ ਆਮ ਆਦਮੀ ਪਾਰਟੀ ਵਾਲੇ ਇਸ ਮਾਮਲੇ 'ਚ ਜਿਹੜੇ ਆ ਮੱਥੇ ਤੇ ਹੱਥ ਮਾਰ ਕੇ ਪਿੱਟ ਰਹੇ ਨੇ। ਇਹੀ ਕਾਰਨ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਹੁਣ ਪਾਰਟੀ ਦੀ ਲੀਡਰਸ਼ਿਪ ਨੂੰ ਸਾਫ਼ ਕਹਿਤਾ ਹੈ ਕਿ ਜਿਹੜੇ ਤੁਸੀਂ ਚੁਣ ਕੇ ਲਿਆਏ ਸੀ, ਹਾਲਾਂਕਿ ਉਹਨਾਂ ਦੇ ਚੁਣਨ ਬਾਰੇ ਕਈ ਗੱਲਾਂ ਨੇ, ਕੋਈ ਕਹਿੰਦਾ ਕਿ ਵੀ ਪੈਸੇ ਲੈ ਕੇ ਟਿਕਟਾਂ ਦੇਤੀਆਂ, ਕੋਈ ਕਹਿੰਦਾ ਕਿਵੇਂ, ਕੋਈ ਕਹਿੰਦਾ ਕਿਵੇਂ। ਇਹ ਗੱਲਾਂ ਕਦੇ ਸਾਬਤ ਨਹੀਂ ਹੋਈਆਂ, ਇਹ ਸਿਰਫ ਖੁੰਡ ਚਰਚਾ ਦਾ ਵਿਸ਼ਾ ਰਹੀਆਂ ਨੇ। ਸੱਚਾਈ ਕੀ ਹੈ ਇਹ ਇੱਕ ਅਲੱਗ ਗੱਲ ਹੈ। ਪਰ ਮੁੱਖ ਮੰਤਰੀ ਭਗਵੰਤ ਮਾਨ ਨੇ। ਤੁਹਾਨੂੰ ਯਾਦ ਹੈ ਕਿ ਤੁਹਾਨੂੰ ਦੱਸ ਦਵਾਂ, ਯਾਦ ਸ਼ਾਇਦ ਤੁਹਾਨੂੰ ਨਾ ਹੋਵੇ, ਤੁਹਾਨੂੰ ਦੱਸ ਦਵਾਂ ਕਿ ਕੱਲ ਤੋਂ ਇੱਕ ਖਬਰ ਮੀਡੀਆ 'ਚ ਚੱਲ ਰਹੀ ਹੈ ਇਹਨਾਂ ਪੰਜ ਰਾਜ ਸਭਾ ਮੈਂਬਰਾਂ ਨੂੰ ਲੈ ਕੇ, ਹਰਭਜਨ ਸਿੰਘ, ਸੰਜੀਵ ਅਰੋੜਾ, ਵਿਕਰਮ ਸਾਹਨੀ, ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ ਵਾਲੇ ਅਤੇ ਜਿਹੜੇ ਬਾਬਾ ਬਲਬੀਰ ਸੀਚੇਵਾਲ ਨੇ, ਉਹਨਾਂ ਨੂੰ ਲੈ ਕੇ। ਇਹ ਖਬਰ ਕਿਉਂ ਆਈ? ਜਾਣਕਾਰ ਮੰਨਦੇ ਆ, ਮੀਡੀਆ ਦੇ ਅੰਦਰ, ਪੱਤਰਕਾਰਤਾ ਦੇ ਅੰਦਰ ਸਮਝ ਰੱਖਣ ਵਾਲੇ ਲੋਕ ਇਹ ਗੱਲ ਮੰਨਦੇ ਆ ਕਿ ਇਹ ਖਬਰ ਐਵੇਂ ਨਹੀਂ ਆ ਗਈ। ਇਹ ਕਿਸੇ ਪੱਤਰਕਾਰ ਨੂੰ, ਕਿਸੇ ਰਿਪੋਰਟਰ ਨੂੰ ਐਵੇਂ ਸੁੱਤੇ ਪਿਆਂ ਯਾਦ ਨਹੀਂ ਆ ਗਿਆ ਵੀ ਹਾਂ ਹਾਂ ਇਹ ਗੱਲ ਹੋ ਗਈ, ਮੈਂ ਖਬਰ ਲਿਖਦਾ। ਇੱਦਾਂ ਕਿਸੇ ਨੇ ਕਲਮ ਨਹੀਂ ਘਸਾਈ। ਇਹ ਖਬਰ ਜਿਹੜੀ ਹੈ ਇਹ ਇੱਕ ਸੈਕਟਰ ਚੋਂ ਚੱਲੀ ਹੈ। ਇੱਕ ਸੈਕਟਰ ਚੋਂ ਭਾਵ ਮੁੱਖ ਮੰਤਰੀ ਦੀ ਕੋਠੀ ਚੋਂ ਇਸ ਖਬਰ ਨੂੰ ਹੁਲਾਰਾ ਦਿੱਤਾ ਗਿਆ। ਇਹ ਖਬਰ ਫਿਰ ਅੱਗੇ ਜਾ ਕੇ ਚੱਲਦੀ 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 ਚਰਚਾ 'ਚ ਆ ਗਈ। ਹੁਣ ਇਹ ਕਾਰਨ ਇਹ ਕਿਹਾ ਵੀ ਖਬਰ ਜਿਹੜੀ ਆ ਮੁੱਖ ਮੰਤਰੀ ਨੇ ਸੰਕੇਤ ਦਿੱਤੇ, ਬਗਾਵਤ ਕਰਤੀ, ਅੱਖਾਂ ਵਿਖਾਤੀਆਂ, ਜੋ ਤੁਹਾਡਾ ਜੀ ਕਰਦਾ ਤੁਸੀਂ ਕਹਿ ਸਕਦੇ ਹੋ। ਮੁੱਖ ਮੰਤਰੀ ਭਗਵੰਤ ਮਾਨ ਨੇ ਹੁਣ ਜਿਹੜੀ ਆਪ ਦੀ ਹਾਈ ਕਮਾਂਡ ਨੂੰ ਸਾਫ਼ ਕਰਤਾ ਕਿ ਜਿਹੜੇ ਤੁਸੀਂ ਉਹ ਲੈ ਕੇ ਆਏ ਸੀਗੇ 4-5 ਜਾਣੇ, ਉਹਨਾਂ ਦਾ ਹਾਲ ਤੁਸੀਂ ਵੇਖ ਲਿਆ। ਨਾ ਉਹਨਾਂ ਨੇ ਕੋਈ ਪੰਜਾਬ ਦਾ ਮੁੱਦਾ ਚੱਕਿਆ, ਨਾ ਉਹਨਾਂ ਨੇ ਲੋਕਾਂ ਦਾ ਮੁੱਦਾ ਚੁੱਕਿਆ। ਲੋਕਾਂ ਦਾ, ਪੰਜਾਬ ਦਾ ਮੁੱਦਾ ਦੂਰ ਦੀ ਗੱਲ ਹੈ, ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਤੇ ਨਹੀਂ ਬੋਲੇ। ਧਰਨੇ ਪ੍ਰਦਰਸ਼ਨ 'ਚ ਜਾਣਾ ਦੂਰ ਦੀ ਗੱਲ ਹੈ, ਭੁੱਖ ਹੜਤਾਲ ਹੋ ਕੇ ਹਟੀ ਹੈ, ਤੁਸੀਂ ਵੇਖ ਹੀ ਲਿਆ ਹੋਣਾ ਕਿਹੜਾ ਆਇਆ ਕਿਹੜਾ ਨਹੀਂ ਆਇਆ। ਤਾਂ ਇਹ ਹਾਲਾਤ ਨੇ। ਤਾਂ ਭਗਵੰਤ ਮਾਨ ਦਾ ਸਾਫ਼ ਹੁਣ ਹਾਈ ਕਮਾਂਡ ਨੂੰ ਕਹਿਣਾ ਹੈ ਕਿ ਜਿਹੜੇ ਲੋਕ ਸਭਾ ਦੇ ਮੈਂਬਰ ਨੇ ਉਹ ਮੈਂ ਚੁਣਾਂਗਾ, ਮੇਰੀ ਟੀਮ ਚੁਣੂਗੀ ਜਾਂ ਫਿਰ ਪੰਜਾਬ ਦੀ ਲੀਡਰਸ਼ਿਪ ਚੁਣੂਗੀ। ਇਹ ਗੱਲ ਸਪਸ਼ਟ ਹੈ ਕਿ ਉਹ ਲੋਕ ਚੁਣੇ ਜਾਣਗੇ ਜਿਹੜੇ ਲੋਕ ਪੰਜਾਬ ਦੀ ਗੱਲ ਕਰਨ, ਪਾਰਟੀ ਦੀ ਗੱਲ ਕਰਨ, ਪਾਰਟੀ ਵਰਕਰ ਹੋਣ ਘੱਟੋ ਘੱਟ। ਪੈਰਾਸ਼ੂਟਡ ਲੋਕਾਂ ਦੇ ਨਾਲ ਕੰਮ ਨਹੀਂ ਚੱਲਣਾ, ਇਹ ਭਗਵੰਤ ਮਾਨ ਨੇ ਸਾਫ਼ ਕਰ ਦਿੱਤਾ ਹੈ। ਇਸ ਖਬਰ ਦਾ ਆਉਣਾ ਤੇ ਇਸ ਖਬਰ ਨੂੰ ਲੈ ਕੇ ਸੈਲੀਬ੍ਰੇਟ ਕੀਤਾ ਜਾਣਾ ਅਤੇ ਮੀਡੀਆ ਦੇ ਵਿੱਚ ਇਸ ਖਬਰ ਤੇ ਵੱਡੇ ਪੱਧਰ ਤੇ ਚਰਚਾ ਹੋਣੀ, ਇਹ ਗੱਲ ਸਾਫ਼ ਕਰ ਦਿੰਦੀ ਹੈ ਕਿ ਇਸ ਖਬਰ ਦੇ ਉੱਤੇ ਜਿਹੜੀ ਛਤਰ ਛਾਇਆ ਹੈ ਉਹ ਮੁੱਖ ਮੰਤਰੀ ਭਗਵੰਤ ਮਾਨ ਦੀ ਹੈ। ਉਸ ਤੋਂ ਬਿਨਾਂ ਇਹ ਗੱਲ ਆਉਣੀ ਨਹੀਂ ਸੀ। ਅੱਜ ਉਹ ਗੱਲ ਬਾਹਰ ਆ ਗਈ ਹੈ ਅਤੇ ਮੁੱਖ ਮੰਤਰੀ ਨੇ ਜਿਹੜੀ ਬਗਾਵਤ ਆ ਉਹ ਕਰ ਦਿੱਤੀ ਹੈ। ਬਗਾਵਤ ਦੇ ਕੀ ਨਤੀਜੇ ਨਿਕਲਦੇ ਹੈ, ਕਿਉਂਕਿ ਬਗਾਵਤ ਜਾਂ ਤਾਂ ਜਿੱਤਦੀ ਹੁੰਦੀ ਹੈ ਜਾਂ ਹਾਰਦੀ ਹੁੰਦੀ ਹੈ, ਵਿੱਚ ਵਿਚਾਲੇ ਸਮਝੌਤਾ ਹੁੰਦਾ ਹੈ ਜਾਂ ਫਿਰ ਮੁੱਖ ਮੰਤਰੀ ਸਮਝੌਤਾ ਕਰਦੇ ਹੈ। ਵੇਖਣ ਵਾਲੀ ਗੱਲ ਇਹ ਰਹਿਣੀ ਹੈ। ਪਰ ਸਥਿਤੀਆਂ ਇਹ ਬਣ ਗਈਆਂ ਨੇ ਕਿ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਦੇ ਉੱਤੇ ਮੁੱਖ ਮੰਤਰੀ ਭਗਵੰਤ ਮਾਨ ਦਾ ਦਬਾਅ ਬਹੁਤ ਜ਼ਿਆਦਾ ਪੱਧਰ ਤੇ ਹੈ। ਦੂਜਾ ਕਾਰਨ ਇਹ ਵੀ ਹੈ ਕਿ ਸੰਜੇ ਸਿੰਘ ਆ ਗਏ ਨੇ। ਸੰਜੇ ਸਿੰਘ ਤੇ ਕੇਜਰੀਵਾਲ ਦੀ ਟਿਊਨਿੰਗ 'ਚ, ਰਾਜਨੀਤਿਕ ਸਮਝ ਦੀ ਟਿਊਨਿੰਗ ਦੇ ਵਿੱਚ ਫਰਕ ਹੈ। ਸੰਜੇ ਸਿੰਘ ਹੁਣ ਆਮ ਆਦਮੀ ਪਾਰਟੀ ਨੂੰ ਲੀਡ ਕਰਨਗੇ, ਇਹ ਜਿਹੜੀ ਹੈ ਸੱਚਾਈ ਹੈ। ਅਤੇ ਇਸੇ ਕਾਰਨ ਹੀ ਕੱਲ ਤੁਸੀਂ ਜੱਫੀਆਂ ਪੈਂਦੀਆਂ ਵੇਖੀਆਂ ਹੋਣਗੀਆਂ ਜਦੋਂ ਸੰਜੇ ਸਿੰਘ ਮੁੱਖ ਮੰਤਰੀ ਭਗਵੰਤ ਮਾਨ ਦੇ ਘਰ ਆਏ, ਕਿੰਨੀ ਗਰਮਜੋਸ਼ੀ ਦੇ ਨਾਲ ਸਵਾਗਤ ਹੋਇਆ। ਅਤੇ ਇਹ ਗੱਲ ਸਾਫ਼ ਕਰਦੀ ਹੈ ਕਿ ਹੁਣ ਆਮ ਆਦਮੀ ਪਾਰਟੀ ਕਿਸੇ ਹੋਰ ਡਾਇਰੈਕਸ਼ਨ 'ਚ ਜਾ ਸਕਦੀ ਹੈ। ਆਉਂਦੇ ਦਿਨ ਸਪਸ਼ਟ ਕਰਨਗੇ। ਲੋਕ ਸਭਾ ਚੋਣਾਂ ਦੇ ਲਈ ਉਮੀਦਵਾਰਾਂ ਦਾ ਐਲਾਨ ਹਜੇ ਕੁਝ ਦਾ ਬਾਕੀ ਹੈ, ਉਹ ਵੀ ਗੱਲ ਸਪਸ਼ਟ ਕਰ ਦੇਵੇਗੀ।
ਜੇਕਰ ਇਹਨਾਂ ਸੱਤਾਂ ਦੀ ਗੱਲ ਕਰ ਲਈਏ, ਇਹਨਾਂ ਸੱਤਾਂ ਚੋਂ ਦੋ ਰਾਜਨੀਤਿਕ ਕਾਰਕੁਨ ਨੇ, ਸੰਦੀਪ ਪਾਠਕ ਤੇ ਰਾਘਵ ਚੱਢਾ। ਇਸ ਕਰਕੇ ਮੈਂ ਉਹਨਾਂ ਨੂੰ ਇਸ ਮਾਮਲੇ ਦੇ ਵਿੱਚ ਜਿਹੜੀ ਆ ਛੂਟ ਦਿੰਨਾ, ਕਿਉਂਕਿ ਜਦੋਂ ਤੁਸੀਂ ਰਾਜਨੀਤੀ ਕਰਦੇ ਹੋ ਤੁਹਾਨੂੰ ਐਡਜਸਟਮੈਂਟ ਪਾਰਟੀ ਨੂੰ ਕਰਨੀ ਪੈਂਦੀ ਹੈ ਕਈ ਵਾਰ ਤੁਹਾਨੂੰ ਕਿਸੇ ਹੋਰ ਰਾਜ ਤੋਂ। ਇਹ ਹੁੰਦਾ ਆ, ਭਾਰਤੀ ਜਨਤਾ ਪਾਰਟੀ ਕਰਦੀ ਰਹੀ, ਸੀਪੀਐਮ ਕਰਦੀ ਰਹੀ, ਬਸਪਾ ਕਰਦੀ ਰਹੀ, ਕਾਂਗਰਸ ਕਰਦੀ ਰਹੀ। ਰਾਜਨੀਤਿਕ ਕਾਰਕੁਨਾਂ ਨੂੰ ਕਿਤੇ ਨਾ ਕਿਤੇ ਐਡਜਸਟ ਕਰਨਾ ਪੈਂਦਾ। ਸੰਦੀਪ ਪਾਠਕ ਤੇ ਜਿਹੜਾ ਮੈਂ ਉਹਨਾਂ ਬਾਰੇ ਇੰਨਾ ਇਤਰਾਜ਼ ਨਹੀਂ ਰੱਖਦਾ, ਪਰ ਮੇਰਾ ਇਹਨਾਂ ਤਿੰਨਾਂ ਚਾਰਾਂ ਬਾਰੇ ਜਿਹੜਾ ਇਤਰਾਜ਼ ਹੈ ਉਹ ਇਹੀ ਹੈ ਕਿ ਲੋਕ ਜਿਹੜੇ ਹੈ ਇਹ ਕਿਸੇ ਕਾਬਲ ਸਾਬਤ ਨਹੀਂ ਹੋਏ, ਪੰਜਾਬ ਦੇ ਮੁੱਦਿਆਂ ਦੀ ਗੱਲ ਨਹੀਂ ਕੀਤੀ, ਲੋਕਾਂ ਦੀ ਗੱਲ ਨਹੀਂ ਕੀਤੀ, ਪੰਜਾਬ ਦੇ ਵਿੱਚ ਏਡੇ ਏਡੇ ਵੱਡੇ ਇਸ਼ੂ ਸੀ, ਇਹਨਾਂ ਨੇ ਨਹੀਂ ਬੋਲੇ। ਇਹੀ ਰੋਸਾ ਭਗਵੰਤ ਮਾਨ ਦਾ ਹੈ ਹਾਈ ਕਮਾਂਡ ਦੇ ਅੱਗੇ। ਹੁਣ ਹਾਈ ਕਮਾਂਡ ਭਗਵੰਤ ਮਾਨ ਦੀ ਬਗਾਵਤ ਨੂੰ ਦਬਾਉਂਦੀ ਹੈ ਜਾਂ ਫਿਰ ਉਹਦੇ ਅੱਗੇ ਝੁਕਦੀ ਹੈ, ਇਹ ਤਾਂ ਸਮਾਂ ਸਿੱਧ ਕਰੇਗਾ।